ਹਾਂਜੀ ਗਰਨਾਮ ਸਿੰਘ ਜੀ ਅੱਜ ਤੁਸੀਂ ਕੀ ਵੇਖਿਆ ਕਿਵੇਂ ਇੱਥੇ ਆਏ ਸੀ ਅੱਜ ਅੱਜ ਅਸੀਂ ਆਏ ਸੀ ਜੋ ਸਸਤਰੀ ਕਾਲ ਸਾਰਿਆਂ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਅਸੀਂ ਅੱਜ ਵੇਖਿਆ ਜਿ ਇੱਥੇ ਸਮਾਰਟ ਮੀਟਰ ਲੱਗਾ ਆ ਜਿਹਦਾ ਕੀ ਮੀਟਰ ਦੀ ਤਾਰ ਕੱਟੀ ਹੋਈ ਆ ਫਿਰ ਵੀ ਬਿੱਲ ਆ ਰਿਹਾ ਫਿਰ ਵੀ ਲਾਈਟ ਚੱਲ ਰਹੀ ਆ ਇਹ ਮੀਟਰ ਕਿੱਥੇ ਲੱਗਾ ਆ ਇਹ ਆਪਣੇ ਦੁਜਾਨ ਨੇ ਸੇਠੀ ਪੜਸ ਦੇ ਕੋਲੇ ਗਲੀ ਹੈਗੀ ਉਹਦੇ ਕੋਲੇ ਲੱਗਾ ਮੀਟਰ ਜੀ ਅੱਛਾ ਤੇ ਤੁਸੀਂ ਦੁਬਾਰੇ ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਸਰਕਾਰ ਨੂੰ ਜਾਂਦਾ ਮੀਟਰ ਪਟਕੇ ਲੈ ਜਾਓ ਅਸੀਂ ਕਹਿੰਦੇ ਜਿਹੜਾ ਪਹਿਲਾ ਮੀਟਰ ਸੀ ਉਹੀ ਰਹਿਣਗਾ ਅਸੀਂ ਕਹਿੰਦੇ ਮੀਟਰ ਸਮਾਰਟ ਮੀਟਰ ਨਹੀਂ ਚੱਲਣ ਦਵਾਂਗੇ ਤੁਹਾਡੇ ਪੰਜਾਬ ਦੇ ਵਿੱਚ ਅਸੀਂ ਇਹਦਾ ਟਕਾ ਕੇ ਵਿਰੋਧ ਕਰਾਂਗੇ ਸਾਰੇ ਜਥੇਬੰਦੀਆਂ ਨਾਲ ਗੱਲ ਕਰਾਂਗੇ ਅਸੀਂ ਗੱਲ ਕਰਕੇ ਤੇ ਸਾਰਾ ਵਿਰੋਧ ਕਰਾਂਗੇ ਤੁਸੀਂ ਕੀ ਵੇਖਿਆ ਮੀਟਰ ਦੀ ਤਾਰ ਕੱਟੀ ਹੈ ਤਾਂ ਕੀ ਲਾਈਟ ਚੱਲੀ ਜਾਂਦੀ ਹੈ ਲਹਿਰ ਤਾਰ ਕੱਟੀ ਹੋਈ ਹੈ ਜੀ ਲਾਈਟ ਫਿਰ ਚੱਲੀ ਜਾਂਦੀ ਆ ਅਸੀਂ ਇਹਨਾਂ ਦਾ ਐਸਡੀਐਸ ਨੂੰ ਤੇ ਐਕਸ਼ਨ ਨੂੰ ਕਹਿਣਾ ਚਾਹੁੰਦੇ ਆ ਲੈਡ ਕੱਟੀ ਹੋਈ ਹੈ ਤਾਰ ਕੱਟੀ ਹੋਈ ਆ ਫਿਰ ਵੀ ਇਹਨਾਂ ਗਲੈਡ ਚੱਲੀ ਜਾਂਦੀ ਦੱਸੋ ਕੌਣ ਜ਼ਿੰਮੇਵਾਰ ਹੈ ਜੀ ਕਿ ਬਿੱਲ ਹਰ ਮਹੀਨੇ ਇਹਨਾਂ ਦੇ ਆ ਰਹੇ ਨੇ ਬਿੱਲ ਮੋਬਾਈਲ ਆਉਂਦੇ ਮੋਬਾਈਲਾਂ ਦਾ ਕੋਈ ਕੋ ਨਹੀਂ ਬਾਣੇ ਬਾਣੇ ਸੋ ਬਿੱਲ ਨੇ ਕਹਿੰਦੇ ਪਾਣੇ ਤੇ ਕਿੱਥੋਂ ਭਰਨਗੇ ਬਿੱਲੇ ਵੀ ਗਰੀਬ ਬੰਦੇ ਨਾਲ ਮੈਂ ਕਹਿਣਾ ਚਾਹੁੰਦਾ ਜੀ ਸਰਕਾਰ ਨੂੰ ਕਹਿਣਾ ਚਾਹੁੰਦਾ ਵੀ ਜਾਂਦਾ ਮੀਟਰ ਵਾਪਸ ਕੀਤੇ ਜਾਣ ਇਹਨੇ ਬਿੱਲ ਨਹੀਂ ਭਰੇ ਜਾਂਦੇ ਗਰੀਬ ਬੰਦੇ ਕੋਲ ਫੋਨ ਨਹੀਂ ਰੋਟੀ ਮਸਾ ਪੁੰਦਾ ਆਪਦਾ ਇਹ ਬਿੱਲ ਕਿੱਥੋਂ ਭਰੂਗਾ ਜੀ ਦੱਸੋ ਇਹ ਲੋਕ ਕਹਿੰਦੇ ਨੇ ਕੋਈ ਝਾੜੀ ਕਰਦਾ ਹੈ ਕੋਈ ਮਜ਼ਦੂਰੀ ਕਰਦਾ ਹੈ ਕੋਈ ਡਰਾਈਵਰੀ ਕਰਦਾ ਹੈ 92900 ਰੁਪਿਆ ਬਿੱਲ ਮਹੀਨੇ ਦਾ ਵਰਨਾ ਬਹੁਤ ਔਖਾ ਹੈ ਬਿੱਲ ਵੀ ਮੋਬਾਈਲ ਨਹੀਂ ਆਉਂਦਾ ਕਹਿੰਦੇ ਫਿਰ ਕੀ ਕਹਿਣਾ ਚਾਹੂੰਗਾ ਮੋਬਾਈਲ ਉਹਨਾਂ ਦੇ ਕੋਲ ਹੀ ਕੋ ਨਹੀਂਗਾ ਮੋਬਾਈਲ ਕੋ ਨਹੀਂ ਹੈਗਾ ਸਰਕਾਰ ਨੂੰ ਕਹਿਣਾ ਚਾਹੁੰਦੇ ਇਹ ਮੀਟਰ ਵਾਪਸ ਕੀਤੀ ਜਾਣ ਮੈਂ ਉਹੀ ਅੱਗੇ ਗੱਲ ਕਹਿ ਚੁੱਕਿਆ ਜੀ ਅਸੀਂ ਕਹਿੰਦੇ ਇਹ ਮੀਟਰ ਅਸੀਂ ਨਹੀਂ ਲਗਾ ਦਵਾਂਗੇ ਜੀ ਅਸੀਂ ਟਕਾ ਕੇ ਜਥੇਬੰਦੀਆਂ ਨਾਲ ਗੱਲ ਕਰਾਂਗੇ ਸਾਡੀ ਮਰੀ ਜਥੇਬੰਦੀ ਨਾਲ ਗੱਲ ਕਰਾਂਗੇ ਸ਼ੇਰ ਪੰਜਾਬ ਨਾਲ ਅਸੀਂ ਗੱਲ ਕਰਕੇ ਅਸੀਂ ਟਕਾ ਕੇ ਵਿਰੋਧ ਕਰਾਂਗੇ ਐਕਸ਼ਨ ਦੇ ਇਤਰਾਵਾਗੇ ਕੀ ਗੱਲ ਅ ਮੀਟਰ ਵਾਸਤੇ ਕਿਹਾ ਸੀ ਤੇ ਮੀਟਰ ਜਿਹੜਾ ਹੈ ਸੜ ਗਿਆ ਸੀ ਖਰਾਬ ਹੋ ਗਿਆ ਸੀ ਠੀਕ ਹੈ ਜੀ ਉਹ ਮੀਟਰ ਮੁੜ ਕੇ ਆ ਕੇ ਜੇ ਸਮਾਰਟ ਮੀਟਰ ਸੀ ਕਿਹਾ ਸੀ ਮਾਰਟ ਮੀਟਰ ਨਾਲ ਆ ਜੀ ਫਿਰ ਇਹ ਬਿਨਾ ਲੈਡ ਤੋਂ ਵੀ ਚੱਲੀ ਜਾਂਦਾ ਜੀ ਫਿਰ ਉਹ ਦਰਖਾਸ਼ ਵੀ ਦੇ ਕੇ ਆਏ ਆਪਾਂ ਮੀਟਰ ਬਦਲ ਲਾਂਗੇ ਜੀ ਹੁਣ ਉਹ ਕਹਿੰਦੇ ਨੇ ਮੀਟਰ ਫੀਸ ਜਮਾ ਕਰਾਓ ਫਿਰ ਬਦਲ ਦੇਗਾ ਠੀਕ ਹੈ ਜੀ ਤਾਰ ਵੀ ਅਸੀਂ ਕਟਵਾਤੀ ਹੁੰਦੀ ਠੀਕ ਹੈ ਜੀ ਹੁਣ ਤਾਰ ਕੱਟੀ ਹੈ ਤਾਂ ਹੀ ਮੀਟਰ ਚੱਲੀ ਜਾਂਦਾ ਠੀਕ ਹੈ ਬਹੁਤ ਕਾਫੀ ਜਣਾ ਇਹਨੂੰ ਅੱਛਾ ਜੀ ਇਹ ਉਹਨਾਂ ਨੇ ਗੱਲ ਕੀਤੀ ਤੇ ਉਹ ਕਹਿੰਦੇ ਵੀ ਦੇਖਦੇ ਆਂ ਹਾਂਜੀ ਦੇਖਦੇ ਆਂ ਪਰ ਸੀ ਕਿ ਮੀਟਰ ਤੂੰ ਜਾਂ ਤਾਂ ਪਟਕੇ ਨਵਾਂ ਲਾਓ ਹੋਰ ਅੱਛਾ ਜੀ ਕੋਈ ਆਈਡੀ ਨਾਲ ਗੱਲ ਹੋਈ ਤੁਹਾਡੀ ਕੋਈ ਕਿਸੇ ਨਾਲ ਜੀ ਨਾਲ ਵੀ ਕਿਉਂ ਉਹਨੂੰ ਲਿਖਿਆ ਸੀ ਦਰਖਾਸਤ ਦੇ ਆਏ ਸੀ ਜੇ ਨੋ ਮੀਟਰ ਪਟਕੀ ਜਾਂ ਤਾਂ ਨਵਾਂ ਲਾਓ ਜੀ ਇਹ ਅਜ ਖਾਲੀ ਚੱਲੀ ਜਾਂਦਾ ਜਿਹੜਾ ਤੇਰਾਇਦਰ ਬੈਠੇ ਨੇ ਬੰਦੇ ਵਿੱਚ ਹਾਂਜੀ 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 ਬਿੱਲ ਆਉਂਦਾ 9000 ਯਾਰ 8800 ਰੁਪਏ ਮਹੀਨੇ ਦਾ ਜੀ ਜੀ ਮੋਬਾਈਲ ਤੇ ਆਉਂਦਾ ਮੋਬਾਈਲ ਨਾਲ ਕੋਈ ਕੋ ਨਹੀਂ ਹਾਂਜੀ ਮੋਬਾਈਲ ਤੇ ਆਉਂਦਾ ਬਿੱਲ ਮਹੀਨੇ ਦਾ ਤਾਂ ਮੋਬਾਈਲ ਨਾਲ ਕੋਈ ਕੋ ਨਹੀਂ ਪਹਿਲਾ ਮੀਟਰ ਤੁਹਾਡਾ ਸੜ ਗਿਆ ਸੀਗਾ ਜੀ ਪਹਿਲਾਂ ਜੀ ਸੜ ਗਿਆ ਸੀ ਠੀਕ ਹੈ ਜੀ ਹਾਂ ਤੇ ਫਿਰ ਮੁੜ ਕੇ 8900 ਮਹੀਨੇ ਦਾ ਬਿੱਲ ਆਉਂਦਾ ਬਿੱਲ ਭਰੇ ਜਾਂਦਾ ਹੁੰਦਾ ਜੀ ਇਹ ਮੁੜ ਕੇ ਉਹ ਤਾਰ ਵੀ ਕਟਾਤੀ ਇਹਨਾਂ ਨੇ ਠੀਕ ਹੈ ਜੀ ਠੀਕ ਇਹ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫ ਜ਼ੇ ਮਜ਼ਦੂਰ ਕਿਸਾਨ ਯੂਨੀਅਨ ਜਿੰਦਾਬਾਦ ਦੋਸਤੋ ਮੈਂ ਤੁਹਾਡਾ ਭਰਾ ਡਾਕਟਰ ਪ੍ਰੇਮ ਪ੍ਰਦੇਸੀ ਅੱਜ ਬਿਜਲੀ ਵਿਭਾਗ ਵੱਲੋਂ ਤੇ ਪੰਜਾਬ ਸਰਕਾਰ ਵੱਲੋਂ ਜੋ ਤੁਹਾਨੂੰ ਪਤਾ ਹੈ ਕਿਸਾਨ ਜਥੇਬੰਦੀਆਂ ਵੱਲੋਂ ਰੋਕਿਆ ਗਿਆ ਕਿ ਇਹ ਜਿਹੜੇ ਚਿਪ ਵਾਲੇ ਮੀਟਰੇ ਜਿਹੜੇ ਨਹੀਂ ਲਾਏ ਜਾਣੇ ਕਿਉਂਕਿ ਸਾਨੂੰ ਇਹਨਾਂ ਤੇ ਕੋਈ ਏਤਬਾਰ ਨਹੀਂ ਹੈਗਾ ਇਹਨਾਂ ਮੀਟਰਾਂ ਦੇ ਠੀਕ ਹੈ ਤੇ ਸਾਨੂੰ ਇਹ ਮੀਟਰ ਨਹੀਂ ਚਾਹੀਦੇ ਅੱਜ ਤੱਕੇ ਨਾਲ ਬਲਾਕ ਖੂਹਾਂ ਸਰਵਰ ਦੇ ਮੁਲਾਜ਼ਮਾਂ ਵੱਲੋਂ ਤੱਕੇ ਨਾਲ ਆ ਮੀਟਰ ਲਾਇਆ ਗਿਆ ਦੇਖੋ ਸਰਪਤੀ ਬਾਈ ਦੇ ਨਾਂ ਤੇ ਜਿਹੜਾ ਮੀਟਰ ਸੀ ਲਾਇਆ ਗਿਆ ਧੱਕੇ ਨਾਲ ਮਤਲਬ ਕਿ ਪਰਿਵਾਰ ਦੀ ਸਹਿਮਤੀ ਤੋਂ ਬਿਨਾਂ ਲਾਇਆ ਗਿਆ ਤੇ ਅਸੀਂ ਇਹ ਮੀਟਰ ਨਹੀਂ ਲੁਵਾਉਣਾ ਚਾਹੁੰਦੇ ਜੀ ਠੀਕ ਹੈ ਸਾਨੂੰ ਪੁਰਾਣਾ ਮੀਟਰ ਚਾਹੀਦਾ ਹੈ ਤੇ ਅਸੀਂ ਧੰਨਵਾਦ ਕਰਦੇ ਹਾਂ ਗੁਰਨਾਮ ਸਿੰਘ ਪੰਜਾਬ ਪ੍ਰਧਾਨ ਰਾਸ਼ਟਰੀ ਛਾਤਰ ਕਿਸਾਨ ਮਜ਼ਦੂਰ ਜਿਹੜੇ ਪੰਜਾਬ ਦੇ ਪ੍ਰਧਾਨ ਨੇ ਉਹਨਾਂ ਦੇ ਵੱਲੋਂ ਕਿ ਉਹਨਾਂ ਨੇ ਫੋਨ ਕਰਕੇ ਐਸਡੀਓ ਸਾਹਿਬ ਨੂੰ ਕਿਹਾ ਕਿ ਇਹ ਮੀਟਰ ਪਟਾਇਆ ਜਾਵੇ ਤੇ ਐਸਡੀਓ ਨੇ ਤਤਕਾਲ ਉਹਨ ਕੀਤਾ ਕਿ ਇਹ ਮੀਟਰ ਅਸੀਂ ਪਟ ਦੇਵਾਂਗੇ ਜੀ ਹੁਣੇ ਪਟ ਦਿਆਂਗੇ ਅੱਜ ਹੀ ਪਟ ਦਿਆਂਗੇ ਤੇ ਪੁਰਾਣਾ ਮੀਟਰ ਇੱਥੇ ਲਾਇਆ ਜਾਊਗਾ ਤੇ ਮੈਂ ਧੰਨਵਾਦ ਕਰਦਾ ਉਹਨਾਂ ਦਾ ਤੇ ਮੈਂ ਅਪੀਲ ਕਰਦਾ ਪੰਜਾਬ ਸਰਕਾਰ ਨੂੰ ਤੇ ਬਿਜਲੀ ਬੋਰਡ ਵਾਲਿਆਂ ਨੂੰ ਵੀ ਤੁਸੀਂ ਗਰੀਬਾਂ ਨਾਲ ਧੱਕਾ ਨਾ ਕਰੋ ਇਹਨਾਂ ਮਜ਼ਦੂਰਾਂ ਨਾਲ ਧੱਕਾ ਨਾ ਕਰੋ ਚੰਗੇ ਰਹੋਗੇ ਨਹੀਂ ਤਾਂ ਇਹ ਚਿਪ ਵਾਲੇ ਮੀਟਰ ਸਾਨੂੰ ਨਹੀਂ ਚਾਹੀਦੇ ਤੇ ਸਰਕਾਰ ਇਹ ਮੀਟਰ ਨਾ ਭੇਜੇ ਜਵਨ ਠੀਕ ਹੈ ਤੇ ਨਹੀਂ ਤਾਂ ਇਹਨਾਂ ਤੇ ਜਿਆਦਾ ਵੱਡਾ ਸੰਘਰਸ਼ ਹੋਊਗਾ ਕਿਸਾਨ ਯੂਨੀਅਨ ਵੱਲੋਂ ਜਥੇਬੰਦੀਆਂ ਵੱਲੋਂ ਸਮਾਜ ਸੇਵੀ ਸੰਸਥਾਵਾਂ ਵੱਲੋਂ ਤੇ ਮੈਂ ਅਪੀਲ ਕਰਦਾ ਇੱਕ ਵਾਰੀ ਫੇਰ ਤੋਂ ਇਹ ਮੀਟਰ ਨਾ ਭੇਜੇ ਜਾਣ ਪੁਰਾਣੇ ਮੀਟਰ ਹੀ ਲੱਗੇ ਜਾਣ ਤੇ ਉਹੀ ਲਾਏ ਜਾਣਗੇ ਠੀਕ ਹੈ ਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤ ਸ੍ਰੀ ਅਕਾਲ